ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਜੁਰਾਬ ਦੀ ਅੱਡੀ ਬੁਣਨ ਦੀ ਇੱਕ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹਦੀ ਸ਼ੇਪ ਥੋੜ੍ਹੀ ਵੱਖਰੀ ਸੀ ਤੇ ਇਹ ਮੈਂ ਦੂਜੇ ਤਰੀਕੇ ਨਾਲ ਇੱਕ ਅੱਡੀ ਬਣਾਉਣ ਦਾ ਤਰੀਕਾ ਦੱਸਾਂਗੀ। ਦੇਖੋ, ਇਹ ਵੀ ਬੜੀ ਪਿਆਰੀ ਲੱਗਦੀ ਹੈ। ਜਿਵੇਂ ਆਪਾਂ ਨਾ ਕਈ ਵਾਰੀ ਕੈਪ ਵੀ ਇਸ ਸ਼ੇਪ ਵਿੱਚ ਬਣਾਉਂਦੇ ਆ, ਤੇ ਇਹਦੀ ਇਹ ਸਾਈਡ ਇਸ ਤਰ੍ਹਾਂ ਦਿਸੇਗੀ ਤੇ ਇਹ ਇਸ ਤਰ੍ਹਾਂ, ਠੀਕ ਹੈ। ਤੇ ਚਲੋ ਆਪਾਂ ਕਰਦੇ ਹਾਂ ਸ਼ੁਰੂ। ਹਾਂਜੀ, ਇਹ ਮੈਂ ਇੱਕ ਹੋਰ ਤਰੀਕੇ ਨਾਲ ਤੁਹਾਨੂੰ ਅੱਡੀ ਬਣਾਉਣ ਦਾ ਤਰੀਕਾ ਦੱਸਾਂਗੀ। ਇਹਦੇ ਵਿੱਚ ਵੀ ਮੈਂ ਇਕੱਤੀ ਜੋੜ ਪਾਏ ਆ, ਬਿਆਲੀ ਕੁੰਡੇ, ਤੇ ਇਹਦੇ ਵਿੱਚ ਆਪਾਂ ਨੇ ਪਹਿਲੇ ਇੱਕੀ ਕੁੰਡੇ ਬੁਣਨੇ ਆ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ। ਇਹ ਦੇਖੋ, ਇੱਕੀ ਕੁੰਡੇ ਸਾਡੇ ਬਣਨਗੇ। ਦੋ, ਚਾਰ, ਛੇ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ। ਇਹ ਇੱਕੀ ਆਪਾਂ ਨਹੀਂ ਬੁਣਨੇ। ਇਹ ਅੱਡੀ ਅਸਲ 'ਚ ਇੱਕੀ ਕੁੰਡਿਆਂ ਦੀ ਹੀ ਬਣਨੀ ਹੈ। ਮੈਂ ਇਹ ਜੁਰਾਬ ਆਪਾਂ ਬਿਆਲੀ ਕੁੰਡਿਆਂ ਦੀ ਪਾਣੀ, ਮੈਂ ਤਾਂ ਇਹ ਬਿਆਲੀ ਕੁੰਡੇ ਪਾ ਕੇ ਤੇ ਤੁਹਾਨੂੰ ਥੋੜ੍ਹਾ ਜਿਹਾ ਵੀ ਪਤਾ ਚੱਲ ਜਾਏ ਕਿ ਆਪਾਂ ਹਾਫ ਕੁੰਡਿਆਂ ਦੀ ਕਿਸ ਤਰ੍ਹਾਂ ਅੱਡੀ ਬਣਾਉਣੀ ਹੈ। ਇਹ ਆਪਾਂ ਕੁੰਡੇ ਬਿਲਕੁਲ ਨਹੀਂ ਛੇੜਨੇ, ਅੱਡੀ ਸਿਰਫ ਇਹਨਾਂ ਹੀ ਕੁੰਡਿਆਂ ਦੀ ਬਣਾਵਾਂਗੀ ਮੈਂ। ਤੇ ਇਹ ਜਿਹੜੇ ਇੱਕੀ ਕੁੰਡੇ ਆ ਨਾ, ਇਹਨਾਂ ਨੂੰ ਮੈਂ ਸਿੱਧੀ ਪੁੱਠੀ ਸਿੱਧੀ ਪੁੱਠੀ ਸਿਲਾਈ ਕਰਕੇ ਬਾਰਾਂ ਸਿਲਾਈਆਂ ਪਾਵਾਂਗੀ। ਇਹ ਪਹਿਲਾਂ ਆਪਾਂ ਨੇ ਉਤਾਰ ਲੈਣਾ। ਇਹ ਸਾਡੀ ਸੈਕਿੰਡ ਰੋ ਹੋ ਗਈ। ਇੱਕ ਪੁੱਠੀ ਇੱਕ ਸਿੱਧੀ ਕਰਕੇ ਆਪਾਂ ਨੇ ਬਾਰਾਂ ਸਿਲਾਈਆਂ ਪਾਣੀਆਂ। ਇਹ ਮੇਰੀ ਸੈਕਿੰਡ ਰੋ ਹੈ। ਇਹ ਦੇਖੋ ਜੀ, ਸਾਡੀਆਂ ਇਹ ਦੋ ਸਿਲਾਈਆਂ ਹੋ ਗਈਆਂ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ, ਇਹ ਤੀਜੀ ਸਿਲਾਈ, ਥਰਡ ਰੋ ਹੋ ਗਈ ਤੇ ਇਹ ਤਿੰਨ ਸਿਲਾਈਆਂ ਹੋ ਗਈਆਂ। ਇਸੇ ਤਰ੍ਹਾਂ ਬਾਰਾਂ ਸਿਲਾਈਆਂ ਆਪਾਂ ਨੇ ਪਾਣੀਆਂ। ਪਹਿਲਾ ਕੁੰਡਾ ਉਤਾਰ ਲੈਣਾ ਤੇ ਇਹ ਮੈਂ ਬਾਰਾਂ ਸਿਲਾਈਆਂ ਪਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ।
ਇਹ ਦੇਖੋ ਜੀ, ਆਪਾਂ ਨੇ ਬਾਰਾਂ ਸਿਲਾਈਆਂ ਸਿੱਧੀਆਂ ਪੁੱਠੀਆਂ ਪਾ ਲਈਆਂ, ਛੇ ਵੱਟਾਂ ਮੇਰੀਆਂ, ਮਤਲਬ ਬਾਰਾਂ ਇਹ ਲਾਈਨਾਂ ਪੈ ਗਈਆਂ। ਦੇਖੋ, ਇਹ ਬਾਰਾਂ ਸਿਲਾਈਆਂ ਮੈਂ ਪਾ ਲਈਆਂ ਤੇ ਇੱਕੀ ਕੁੰਡਿਆਂ ਨੂੰ ਆਪਾਂ ਨੇ ਤਿੰਨ ਹਿੱਸਿਆਂ 'ਚ ਡਿਵਾਈਡ ਕਰਨਾ। ਇਹ ਮੈਂ ਸੱਤ ਬਾਅਦ ਦੇ ਮਾਰਕਰ ਲਗਾ ਲਿਆ, ਫਿਰ ਸੱਤ ਬਾਅਦ ਦੇ ਮਾਰਕਰ ਲਗਾ ਲਿਆ। ਇਹ ਤੁਹਾਨੂੰ ਮੈਂ ਦੱਸਦੀ ਹਾਂ ਹੁਣ ਕਿ ਇਹ ਆਪਾਂ ਕਿਸ ਤਰੀਕੇ ਨਾਲ ਕਟਾਣੇ ਆ। ਕਟਾਣੇ ਇਹ ਵੀ ਇਸ ਤਰ੍ਹਾਂ ਹੀ ਹੈ ਤੇ ਇੱਧਰਲੇ ਘਟਾ ਦੇਣੇ ਆ, ਇੱਧਰਲੇ ਵੀ ਘਟਾ ਦੇਣੇ ਆ, ਵਿਚਲੇ ਸੱਤ ਰਹਿ ਜਾਣਗੇ। ਤੇ ਇਹ ਦੇਖੋ ਜੀ, ਆਪਾਂ ਨੇ ਪਹਿਲਾ ਕੁੰਡਾ ਉਤਾਰ ਲਿਆ, ਦੋ, ਤਿੰਨ, ਪਰ ਇਹ ਹੋਰ ਤਰੀਕੇ ਨਾਲ ਬਣੇਗੀ ਸਾਡੀ ਅੱਡੀ ਜਰਾਬ ਦੀ। ਇਹ ਮਾਰਕਰ ਨੂੰ ਆਪਾਂ ਇੱਧਰ ਲੈ ਆਵਾਂਗੇ ਤੇ ਇਹ ਅਗਲੇ ਵੀ ਸੱਤ ਛੇ ਬੁਣਾਂਗੇ। ਦੇਖੋ, ਦੋ, ਤਿੰਨ, ਚਾਰ, ਪੰਜ, ਛੇ। ਤੇ ਇਹ ਕੁੰਡਾ ਦੇਖੋ, ਆਪਾਂ ਨੇ ਇਹਨੂੰ ਇਸ ਤਰ੍ਹਾਂ ਉਤਾਰਾਂਗੇ। ਇਹ ਮਾਰਕਰ ਆਪਾਂ ਉਤਾਰ ਲੈਂਦੇ ਹਾਂ ਤੇ ਇਹਨੂੰ ਵੀ ਇਸ ਤਰ੍ਹਾਂ ਉਤਾਰਾਂਗੇ, ਠੀਕ ਹੈ। ਤੇ ਗਿਆਰਾਂ, ਬਾਰਾਂ, ਇਹ ਇੱਥੋਂ ਆਪਾਂ ਇਹ ਇਸ ਸਿਲਾਈ ਤੋਂ ਕੁੰਡੇ ਚੁੱਕ ਲੈਣੇ ਆ। ਦੇਖੋ, ਇਹ ਦੋ, ਤਿੰਨ, ਚਾਰ, ਪੰਜ, ਛੇ ਤੇ ਇੱਕ ਇਹਦੇ ਵਿੱਚ ਚੁੱਕ ਲਾਂਗੇ, ਠੀਕ ਹੈ। ਇਹ ਆਪਾਂ ਹੁਣ ਪੁੱਠੀ ਸਿਲਾਈ ਤੇ ਆ ਗਏ। ਇਹ ਮੈਂ ਜਰਾਬ ਦਾ ਅਗਲਾ ਪੋਰਸ਼ਨ ਤੁਹਾਨੂੰ ਬਣਾ ਕੇ ਦੱਸ ਰਹੀ ਹਾਂ। ਵੈਸੇ ਅੱਡੀ ਸਾਡੀ ਕੰਪਲੀਟ ਹੋ ਚੁੱਕੀ ਹੈ। ਇਹ ਸਾਡੇ ਫੇਰ ਬਤਾਲੀ ਕੁੰਡੇ ਪੂਰੇ ਕੰਪਲੀਟ ਹੋ ਗਏ। ਦੇਖੋ, ਤਿੰਨ ਤੇ ਤਿੰਨ ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਤੇ ਇੱਕੀ ਕੁੰਡੇ ਤੇ ਸਾਡੇ ਜਿਹੜਾ ਪੋਰਸ਼ਨ ਅਸੀਂ ਛੱਡਿਆ ਸੀ ਤੇ ਇਹ ਇੱਕੀ ਕੁੰਡੇ ਜਿਹਦੀ ਅਸੀਂ ਅੱਡੀ ਬਣਾਈ ਸੀ। ਇਹ ਦੇਖੋ, ਦੋ, ਤਿੰਨ, ਇਹ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਤੇ ਇਹ ਸਾਡੇ ਇੱਥੋਂ ਹੋ ਜਾਣਗੇ ਪੂਰੇ ਕੁੰਡੇ ਬਾਕੀ। ਇਹ ਸਾਡੇ ਕੁੰਡੇ ਪੂਰੇ ਚੱਕੇ ਗਏ। ਆਹ ਦੇਖੋ ਜੀ, ਇਹ ਹੁਣ ਜੁਰਾਬ ਦਾ ਆਪਾਂ ਨੇ ਅਗਲਾ ਪੋਰਸ਼ਨ ਬਣਾ ਕੇ ਤੇ ਇੱਧਰ ਫਿਰ ਦੂਸਰੇ ਪਾਸੇ ਪੰਜਾ ਬਣ ਜਾਏਗਾ। ਇਹ ਅੱਡੀ ਦਾ ਤਰੀਕਾ ਮੈਂ ਤੁਹਾਨੂੰ ਦੱਸਣਾ ਸੀ, ਦੂਜੇ ਸਟਾਈਲ ਦੀ ਅੱਡੀ। ਇਹ ਦੇਖੋ, ਠੀਕ ਹੈ, ਇਹ ਇਸ ਤਰ੍ਹਾਂ ਬਣੇਗੀ ਸਾਡੀ ਅੱਡੀ। ਹਾਂਜੀ, ਇਹ ਸਾਡੀ ਅੱਡੀ ਇਸ ਤਰ੍ਹਾਂ ਹੋ ਗਈ ਤਿਆਰ। ਤੇ ਠੀਕ ਹੈ, ਤੁਹਾਨੂੰ ਉਮੀਦ ਹੈ ਪਸੰਦ ਆਈ ਹੋਏਗੀ। ਆਪਾਂ ਦੂਸਰੀ ਅੱਡੀ ਇੱਕ ਮੈਂ ਪਹਿਲਾਂ ਵੀਡੀਓ ਪਾਈ ਸੀ, ਉਹ ਤੇ ਆਮ ਬਣਾਉਂਦੇ ਆ, ਇਹ ਥੋੜ੍ਹੀ ਜਿਹੀ ਹਟ ਕੇ ਹੈ। ਤੇ ਠੀਕ ਹੈ, ਜੇ ਪਸੰਦ ਆਈ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਨਵੇਂ ਆ ਮੇਰੇ ਚੈਨਲ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਤੇ ਠੀਕ ਹੈ ਜੀ, ਮਿਲਦੇ ਆ ਨਵੀਂ ਵੀਡੀਓ ਵਿੱਚ।